ਪਿੰਡ ਮਾਹਲ ਵਿਖੇ ਕਰੁਣਾ ਚਰਚ ਅਤੇ ਆਈਪੀਸੀ ਚਰਚ ਵਿੱਚ ਕ੍ਰਿਸਮਸ ਦਾ ਦਿਹਾੜਾ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਅੰਮ੍ਰਿਤਸਰ ਦੇ ਸੰਸਦ ਗੁਰਜੀਤ ਸਿੰਘ ਔਜਲਾ, ਪਾਸਟਰ ਬਿੱਜੂ, ਪਾਸਟਰ ਅਲੀਸ਼ਾ, ਪਾਸਟਰ ਡੈਨੀਅਲ, ਪਾਸਟਰ ਸੋਨੂ, ਪਾਸਟਰ ਚੰਦਨ, ਦਰਸ਼ਨ ਮਹਿਲ, ਸੋਨੂ ਮਹਿਲ, ਰਾਵਲ ਮਹਿਲ, ਧਰਮਪਾਲ ਲਾਡੀ, ਮੰਗਤ ਸਿੰਘ ਮੰਗਾ, ਦੀਪਕ ਮਸੀਹ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਪ੍ਰਭੂ ਯਿਸੂ ਮਸੀਹ ਜੀ ਦੇ ਵੱਡੇ ਦਿਨ ਦੇ ਉੱਤੇ ਜਿਹੜੀ ਸਭਾ ਆਯੋਜਿਤ ਹੋਈ ਹੈ, ਉੱਥੇ ਪਹੁੰਚੇ। ਮੈਂ ਆਪ ਸਭ ਨੂੰ ਪਹਿਲੋਂ ਮੁਬਾਰਕਬਾਦ ਦਿੰਦਾ ਇਸ ਵੱਡੇ ਦਿਨ ਦੀ, ਕਿਉਂਕਿ ਇਹ ਜਿਹੜੇ ਦਿਨ ਹੁੰਦੇ ਆ, ਪਰਮਾਤਮਾ ਨਾਲ ਅਸੀਂ ਰਲ ਕੇ ਮਨਾਉਂਦੇ ਹਾਂ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਸਾਡੇ ਪਰਮਾਤਮਾ ਬਖਸ਼ਿਸ਼ ਕਰੇ ਔਰ ਅਸੀਂ ਆਪਣੇ ਇਤਿਹਾਸ ਨੂੰ ਯਾਦ ਕਰਦੇ ਹਾਂ, ਕਿਉਂਕਿ ਅੱਜ ਪਰਮਾਤਮਾ ਦੀ ਜਿੱਥੇ ਅਸੀਂ ਵੱਡੇ ਦਿਨ ਦੇ ਬਹੁਤ ਅੰਤਰਰਾਸ਼ਟਰੀ ਪੱਧਰ ਤੇ ਮਨਾ ਰਹੇ ਹਾਂ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਜਿਨ੍ਹਾਂ ਬਹੁਤ ਵੱਡੀ ਸ਼ਰਧਾਂਜਲੀ ਦਿੱਤੀ, ਆਪਣੀ ਜਾਨਾਂ ਵਾਰੀਆਂ ਨੇ ਦੇਸ਼ ਕੌਮ ਤੋਂ, ਉਹਨਾਂ ਨੂੰ ਵੀ ਸਾਰੇ ਯਾਦ ਕਰਦੇ ਹਾਂ।